ਇੱਕ ਐਸੀ ਨਿਕੰਮੀ ਨਿਖੱਟੂ ਸਰਕਾਰ ਆਈ ਹੈ ਜਿਹਨੇ ਇਤਿਹਾਸ ਕਾਇਮ ਕਰਤਾ Punjab ਦੀ ਪਿੱਠ ਤੋੜਨ ਵਾਸਤੇ ਕਰਜ਼ਾ ਲੈਣ। ਦੋ ਸਾਲਾਂ ਦੇ ਵਿੱਚ ਸਤਾਹਠ ਹਜ਼ਾਰ ਕਰੋੜ ਰੁਪਈਆ ਕਰਜ਼ਾ ਚੁੱਕ ਲਿਆ। ਤੁਹਾਨੂੰ ਬ੍ਰੈਡ ਨਹੀਂ ਮਿਲਣੀ ਸਹੀ ਹੋ।
ਕੋਈ ਪੰਡ ਚੁੱਕ ਕੇ ਵਿਧਾਨ ਸਭਾ ਵੱਲ ਜਾ ਰਿਹਾ ਹੈ ਤੇ ਕੋਈ ਇਹ ਕਹਿ ਰਿਹਾ ਕਿ ਰੋਟੀ ਨਹੀਂ ਮਿਲੇਗੀ ਜੇਕਰ ਇਉਂ ਹੀ Punjab ਸਿਰ ਕਰਜ਼ਾ ਵੱਧਦਾ ਰਿਹਾ। ਆਖਿਰ Punjab ਦੇ ਸਿਰ ਕਰਜ਼ਾ ਵੱਧ ਕਿਉਂ ਰਿਹਾ ਹੈ, ਕਿਵੇਂ ਵੱਧ ਰਿਹਾ ਹੈ? ਇਹਨਾਂ ਸਵਾਲਾਂ ਦੇ ਜਵਾਬ ਤਲਾਸ਼ਣ ਦੀ ਕੋਸ਼ਿਸ਼ ਕਰਾਂਗੇ। ਅੱਜ Punjab ਵਿਧਾਨ ਸਭਾ ਦੇ ਵਿੱਚ ਮਾਨ ਸਰਕਾਰ ਨੇ ਬਜਟ ਪੇਸ਼ ਕੀਤਾ ਤੇ ਉਸ ਤੋਂ ਪਹਿਲਾਂ ਵਿਰੋਧੀਆਂ ਨੇ ਕਰਜ਼ੇ ਦੇ ਮਸਲੇ ਤੇ ਮਾਨ ਸਰਕਾਰ ਨੂੰ ਖੂਬ ਘੇਰਿਆ। ਵੈਸੇ ਤਾਂ ਮਾਨ ਹੋਣ ਜਾਂ ਫਿਰ ਉਹਨਾਂ ਦੇ ਮੰਤਰੀ ਹੋਣ, ਅਕਸਰ ਹੀ ਰੈਲੀਆਂ ਦੇ ਵਿੱਚ ਇਹ ਕਹਿੰਦੇ ਰਹਿੰਦੇ ਨੇ ਕਿ ਉਹਨਾਂ ਨੂੰ ਵਿਰਾਸਤ ਦੇ ਵਿੱਚ ਬਹੁਤ ਕਰਜ਼ਾ ਮਿਲਿਆ ਤੇ ਉਸ ਕਰਜ਼ੇ ਨੂੰ ਘਟਾਉਣ ਦੀ ਉਹ ਪੂਰੀ ਕੋਸ਼ਿਸ਼ ਕਰ ਰਹੇ ਨੇ, ਪਰ ਵਿਰੋਧੀ ਅੰਕੜਿਆਂ ਦੇ ਜ਼ਰੀਏ ਮਾਨ ਸਰਕਾਰ ਨੂੰ ਘੇਰ ਰਹੇ ਨੇ। ਨਵਜੋਤ ਸਿੰਘ ਸਿੱਧੂ ਨੇ ਲੰਘੇ ਕੱਲ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਲੰਘੇ ਦੋ ਸਾਲਾਂ ਦੇ ਅੰਦਰ ਹੀ ਸਤਾਹਠ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ Punjab ਸਰਕਾਰ ਲੈ ਚੁੱਕੀ ਹੈ ਤੇ ਜੇਕਰ ਇਹ ਸਿਲਸਿਲਾ ਇਉਂ ਹੀ ਜਾਰੀ ਰਿਹਾ ਤਾਂ ਅੰਕੜਾ ਹੋਰ ਵੱਧ ਜਾਏਗਾ। ਉਹਨਾਂ ਨੇ ਕਿਹਾ ਕਿ ਜੇਕਰ ਕਰਜ਼ ਲੈਣ ਦੀ ਰਫ਼ਤਾਰ ਇਸੇ ਤਰ੍ਹਾਂ ਜਾਰੀ ਰਹੀ ਤਾਂ ਅਗਲੇ ਤਿੰਨ ਸਾਲਾਂ ਦੇ ਵਿੱਚ Punjab ਹੋਰ ਇੱਕ ਇਸ਼ਾਰੀਆ ਸਿਫਰ ਸੱਤ ਲੱਖ ਕਰੋੜ ਰੁਪਏ ਦਾ ਕਰਜ਼ਈ ਹੋ ਜਾਏਗਾ।
ਇੱਕ ਐਸੀ ਨਿਕੰਮੀ ਨਿਖੱਟੂ ਸਰਕਾਰ ਆਈ ਹੈ ਜਿਹਨੇ ਇਤਿਹਾਸ ਕਾਇਮ ਕਰਤਾ Punjab ਦੀ ਪਿੱਠ ਤੋੜਨ ਵਾਸਤੇ ਕਰਜ਼ਾ ਲੈਣ ਲਈ। ਇਸ ਸਾਲ ਦਾ ਕਰਜ਼ਾ ਉਹ ਮਿਲਾ ਕੇ ਛੱਤੀ ਹਜ਼ਾਰ ਕਰੋੜ ਰੁਪਈਆ, ਛੱਤੀ ਹਜ਼ਾਰ ਕਰੋੜ ਰੁਪਈਆ ਸਰ। ਦੋ ਸਾਲਾਂ ਦੇ ਵਿੱਚ ਸਤਾਹਠ ਹਜ਼ਾਰ ਕਰੋੜ ਰੁਪਈਆ ਕਰਜ਼ਾ ਚੁੱਕ ਲਿਆ ਉਸ ਸਰਕਾਰ ਨੇ, ਜਿਹੜੇ ਕਹਿੰਦੇ ਸੀਗੇ ਅਸੀਂ ਇਹ ਪੁੱਠੀ ਰਾਹ ਤੇ ਤੁਰੇ Punjab ਨੂੰ ਸਿੱਧੀ ਰਾਹ ਪਾਵਾਂਗੇ। ਇਸ ਐਵਰੇਜ ਦੇ ਉੱਤੇ ਪੰਜਾਂ ਸਾਲਾਂ ਦੇ ਵਿੱਚ ਇੱਕ ਲੱਖ ਸੱਤਰ ਹਜ਼ਾਰ ਕਰੋੜ ਰੁਪਈਆ ਕਰਜ਼ਾ ਚੜਾ ਦੇਣਗੇ। ਲਾਸਟ ਤੇ ਹੈ Punjab, ਪੰਜਾਹ ਤੇ ਪਹੁੰਚ ਗਈ। That G D P ratio ਪੰਜਾਹ, ਤੇ ਜਦੋਂ ਸੱਠ ਤੇ ਪਹੁੰਚੂ ਸ੍ਰੀਲੰਕਾ, ਤੁਹਾਨੂੰ ਬ੍ਰੈਡ ਨਹੀਂ ਮਿਲਣੀ ਸਹੀ ਹੋ।
ਪਿਛਲੇ ਸਾਲ ਵੀ ਸਰਕਾਰ ਤੇ ਕਰਜ਼ਾ ਹੋਰ ਵੱਧ ਗਿਆ ਸੀ, ਟੀਚੇ ਤੋਂ ਖੁੰਝ ਗਈ ਸੀ ਸਰਕਾਰ। ਵੈਸੇ ਸਿਰਫ ਮਾਨ ਸਰਕਾਰ ਹੀ ਨਹੀਂ, ਲੰਘੀਆਂ ਜਿੰਨੀਆਂ ਵੀ ਸਰਕਾਰਾਂ ਰਹੀਆਂ ਨੇ ਉਹ ਕਰਜ਼ੇ ਦੇ ਮਸਲੇ ਤੇ ਘਿਰਦੀਆਂ ਰਹੀਆਂ ਨੇ, ਕਿਉਂਕਿ ਕਰਜ਼ਾ ਖੂਬ ਲਿਆ ਗਿਆ। Punjab ਦੇ ਸਿਰ ਕਰਜ਼ੇ ਵਾਲੀ ਪੰਡ ਲਗਾਤਾਰ ਹੀ ਭਾਰੀ ਹੁੰਦੀ ਜਾ ਰਹੀ ਹੈ। ਪਿਛਲੀਆਂ ਸਰਕਾਰਾਂ ਵੇਲੇ ਵੀ ਕਰਜ਼ਾ ਲਿਆ ਗਿਆ ਸੀ, ਉਦੋਂ ਵੀ ਰੌਲਾ ਪੈਂਦਾ ਸੀ। ਸਾਲ ਦੋ ਹਜ਼ਾਰ ਸੋਲਾਂ ਸਤਾਰਾਂ ਦੀ ਗੱਲ ਕਰੀਏ ਤਾਂ ਉਦੋਂ ਇੱਕ ਲੱਖ ਬਿਆਸੀ ਹਜ਼ਾਰ ਪੰਜ ਸੌ ਛੱਬੀ ਕਰੋੜ ਰੁਪਏ ਦਾ ਕਰਜ਼ਾ ਸੀ। ਦੋ ਹਜ਼ਾਰ ਉੱਨੀ ਵੀਹ ਤੱਕ ਇਹ ਕਰਜ਼ਾ ਹੋ ਗਿਆ ਦੋ ਲੱਖ ਉਨੱਤੀ ਹਜ਼ਾਰ ਤਿੰਨ ਸੌ ਚੁਰੰਜਾ ਕਰੋੜ ਰੁਪਏ। ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਇਹ ਕਰਜ਼ਾ ਹੋ ਗਿਆ ਦੋ ਲੱਖ ਤਰੇਹਠ ਹਜ਼ਾਰ ਦੋ ਸੌ ਪੈਂਹਠ ਕਰੋੜ ਰੁਪਏ, ਜੋ ਹੁਣ ਤਿੰਨ ਲੱਖ ਕਰੋੜ ਰੁਪਏ ਦੇ ਕਰਜ਼ੇ ਦੇ ਅੰਕੜੇ ਤੋਂ ਵੀ ਅੱਗੇ ਹੋ ਗਿਆ। ਸੂਬੇ ਦੇ ਸਿਰ ਕਰਜ਼ਾ ਫਿਕਰ ਵਾਲੀ ਗੱਲ ਹੈ, ਕਿਉਂਕਿ ਪੰਜਾਬੀਆਂ ਦੇ ਸਿਰ ਕਰਜ਼ਾ ਵੱਧਦਾ ਜਾਂਦਾ ਹੈ, ਆਰਥਿਕ ਪੱਖੋਂ Punjab ਪਿਛੜਦਾ ਜਾਂਦਾ ਹੈ। ਦਾਅਵੇ ਭਾਵੇਂ ਜਿੰਨੇ ਮਰਜ਼ੀ ਹੋਣ, ਪਰ ਇਹ ਇੱਕ ਕੌੜੀ ਹਕੀਕਤ ਹੈ। ਹਰ ਪੰਜਾਬੀ ਤੇ ਸਾਲ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਅਠਾਹਠ ਹਜ਼ਾਰ ਨੌ ਸੌ ਸੱਠ ਰੁਪਏ ਦਾ ਬੋਝ ਹੋ ਚੁੱਕਿਆ ਸੀ, ਜੋ ਸਾਰੇ ਭਾਰਤ ਦੇ ਵਿੱਚ ਪ੍ਰਤੀ ਵਿਅਕਤੀ ਕਰਜ਼ੇ ਦੀ ਸੂਚੀ ਦੇ ਵਿੱਚ ਸਭ ਤੋਂ ਵੱਧ ਸੀ। ਸੂਬੇ ਦੇ ਪੈਸੇ ਦਾ ਵੱਡਾ ਹਿੱਸਾ ਤਨਖਾਹਾਂ, ਵਿਆਜ ਦੀਆਂ ਅਦਾਇਗੀਆਂ, ਪੈਨਸ਼ਨਾਂ ਵਰਗੇ ਵਚਨਬੱਧ ਖਰਚਿਆਂ ਤੇ ਕੀਤਾ ਜਾਂਦਾ ਹੈ। Punjab ਅਤੇ ਭਾਰਤ ਦਰਮਿਆਨ ਆਮਦਨ ਦੀ ਔਸਤ ਦਰ ਦਾ ਜੋ ਫਰਕ ਹੈ ਉਹ ਵੀ ਘਟਦਾ ਗਿਆ ਹੈ। ਉੱਨੀ ਸੌ ਅੱਸੀ ਇਕਿਆਸੀ ਦੇ ਵਿੱਚ ਛਪੰਜਾ ਇਸ਼ਾਰੀਆ ਤਿੰਨ ਫੀਸਦ ਤੋਂ ਘਟ ਕੇ ਦੋ ਹਜ਼ਾਰ ਇੱਕ ਦੇ ਵਿੱਚ ਇਹ ਉਣੰਜਾ ਇਸ਼ਾਰੀਆ ਤਿੰਨ ਫੀਸਦ ਹੋ ਗਿਆ ਤੇ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਸਤਾਰਾਂ ਇਸ਼ਾਰੀਆ ਪੰਜ ਫੀਸਦ ਹੀ ਰਹਿ ਗਿਆ। ਸਿੱਟੇ ਵਜੋਂ ਸੂਬਾ ਜੀ ਡੀ ਪੀ ਦੇ ਵਿੱਚ ਵਾਧੇ ਅਤੇ ਪ੍ਰਤੀ ਵਿਅਕਤੀ ਆਮਦਨ ਦੋਵਾਂ ਪਿੱਛੋਂ ਪਿਛੜ ਗਿਆ। ਮੁੱਖ ਮੰਤਰੀ Bhagwant Mann ਜਦੋਂ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮਿਲ ਕੇ ਆਏ ਸਨ ਤਾਂ ਉਦੋਂ ਵੀ ਉਹਨਾਂ ਨੇ ਕਰਜ਼ ਦੀ ਗੱਲ ਉਹਨਾਂ ਦੇ ਸਾਹਮਣੇ ਰੱਖੀ ਸੀ ਤੇ ਮੰਗ ਕੀਤੀ ਸੀ ਕਿ ਦੋ ਸਾਲਾਂ ਲਈ ਹਰ ਵਰ੍ਹੇ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਪੈਕੇਜ Punjab ਨੂੰ ਦੇ ਦਿੱਤਾ ਜਾਏ, ਯਾਨੀ ਕਿ ਇੱਕ ਲੱਖ ਕਰੋੜ ਰੁਪਏ ਦਾ ਪੈਕੇਜ ਮੰਗਿਆ ਸੀ। ਪਰ ਜਦੋਂ ਲੰਘੇ ਵਰੇ ਬਜਟ ਪੇਸ਼ ਕੀਤਾ ਗਿਆ ਤਾਂ ਉਦੋਂ ਵੀ ਰਾਹਤ ਕੋਈ ਵੀ ਨਹੀਂ ਮਿਲੀ, ਕੇਂਦਰ ਨੇ Punjab ਦੀ ਬਾਂਹ ਨਹੀਂ ਫੜੀ। ਕਰਜ਼ੇ ਦੇ ਵਿੱਚ ਦੱਬੇ ਸਰਹੱਦੀ ਸੂਬੇ ਦੀ ਹਾਲਤ ਜੋ ਹੈ ਉਹ ਤਰਸਯੋਗ ਹੈ, ਕਿਉਂਕਿ ਕਰਜ਼ਾ ਵੱਧਦਾ ਜਾ ਰਿਹਾ ਹੈ, ਆਮਦਨ ਦੇ ਜਿਹੜੇ ਸਰੋਤ ਨੇ ਉਹ ਘਟਦੇ ਜਾ ਰਹੇ ਨੇ, ਜਿਹੜੀ ਹਾਲਤ ਹੈ ਉਹ ਤਰਸਯੋਗ ਲਗਾਤਾਰ ਬਣਦੀ ਜਾ ਰਹੀ ਹੈ। ਪੰਜਾਬੀਆਂ ਨੂੰ ਆਸ ਸੀ, ਇਸੇ ਆਸ ਦੇ ਵਿੱਚ ਮਾਨ ਸਰਕਾਰ ਨੂੰ ਚੁਣਿਆ ਸੀ, ਪਰ ਹੁਣ ਮਾਨ ਸਰਕਾਰ ਦੇ ਲਈ ਵੀ ਕਰਜ਼ੇ ਵਾਲੀ ਜਿਹੜੀ ਸਥਿਤੀ ਹੈ ਉਹ ਚੁਣੌਤੀਆਂ ਦਾ ਰਾਹ ਹੈ।